ਪਰ ਕੁਝ ਖਾਸ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ। ਉਹਦੇ ਵਿੱਚ ਸਭ ਤੋਂ ਪਹਿਲੀ ਹੈ ਕਿ ਪਲਾਸਟਿਕ ਦੀ ਮੂਰਤੀ, ਪਲਾਸਟਿਕ ਦਾ ਸਮਾਨ ਯੂਜ਼ ਨਹੀਂ ਹੁੰਦਾ ਲక్ష్ਮੀ ਪੂਜਾ 'ਚ। ਇਹ ਅੱਜ ਕੱਲ੍ਹ ਬੜਾ ਟ੍ਰੈਂਡ ਬਣ ਗਿਆ ਕਿ ਬੜੇ ਪਲਾਸਟਿਕ ਨੂੰ ਸ਼ੇਪ ਦੇਣਾ ਆਸਾਨ ਹੁੰਦਾ, ਬਹੁਤ ਸਟਾਈਲਿਸ਼ ਮੂਰਤੀਆਂ ਬਣ ਜਾਂਦੀਆਂ ਨੇ। ਉਹ ਮੈਂ ਕਈ ਰੀਲਸ, ਕਈ ਪੋਡਕਾਸਟ ਇੰਨਾ ਕੁ ਜ਼ਿਆਦਾ ਦੇਖ ਰਿਹਾ ਹਾਂ, ਕਿਉਂਕਿ ਇਸ ਸਮੇਂ ਦੀਵਾਲੀ ਨੂੰ ਲੈ ਕੇ ਸਿਰਫ ਸਿਰਫ ਵਿਊਜ਼ ਦੇ ਚੱਕਰਾਂ 'ਚ ਗਲਤ ਗਲਤ ਕਮੈਂਟਸ, ਗਲਤ ਚੀਜ਼ਾਂ ਜਿਹਨੂੰ ਪਤਾ ਹੀ ਨਹੀਂ ਹੈ, ਉਹ ਕਰਨ ਲੱਗ ਗਿਆ। ਹੁਣ ਲక్ష్ਮੀ ਦੇ ਉੱਲੂ ਵਾਲੇ ਵਾਹਨ ਦੀ ਇੰਨੀ ਕੁ ਜ਼ਿਆਦਾ ਹਾਈਪ ਕ੍ਰੀਏਟ ਕਰ ਰਹੇ ਨੇ ਕਿ ਉਹਨਾਂ ਦੀ ਪੂਜਾ ਕਰੋ, ਇੱਦਾਂ ਕਰੋ। ਮੈਂ ਉਹਨਾਂ ਨੂੰ ਪਰਸਨਲੀ ਤੌਰ 'ਤੇ ਮਨਾ ਕਰੂੰਗਾ। ਲక్ష్ਮੀ ਨਾਰਾਇਣ ਜੀ ਨਾਲ ਹੀ ਅੱਛੀ ਲੱਗਦੀ ਹੈ, ਪਰ ਉਹਦੇ ਨਾਲ ਲక్ష్ਮੀ ਆਏਗੀ ਦਿਮਾਗ ਖੋਲ ਕੇ ਅਸੀਂ ਇੰਨੇ ਕੁ ਜ਼ਿਆਦਾ ਲਾਲਚੀ ਜਾਂ ਕਿਸੇ ਦੀ ਇੱਜ਼ਤ ਹੀ ਨਹੀਂ ਕਰ ਪਾਵਾਂਗੇ, ਜਾਂ ਅਸੀਂ ਸਿਰਫ ਪੈਸੇ ਨਾਲ ਸੰਬੰਧ ਰੱਖਾਂਗੇ, ਉਹ ਇਨਸਾਨ ਨਹੀਂ ਰਹੇਗਾ। ਉਹਦੇ ਰਿਲੇਸ਼ਨ, ਉਹਦੀ ਸਮਝਦਾਰੀ ਸਾਰੀ ਖਤਮ। ਇੱਕ ਤਾਂ ਵੈਸੇ ਵੀ ਸਮਾਜ ਹੁਣ ਬੜਾ ਅਲੱਗ ਚੱਲਦਾ ਜਾ ਰਿਹਾ। ਬੰਦੇ ਨੇ ਪੂਜਾ ਦਾ ਵਿਧੀ ਕੀ ਹੈ? ਦੇਖੋ, ਵਿਧੀ ਤਾਂ ਆਪਣੀ ਸਮਰੱਥਾ ਅਨੁਸਾਰ ਜਿੰਨੀ ਮਰਜ਼ੀ ਕਰ ਲਓ, ਘੱਟ ਹੀ ਹੈ। ਬੰਦਾ ਭੋਲੇ ਪਾ ਕੁਛ ਵੀ ਕਰੇ, ਉਹ ਸਭ ਅੱਛਾ ਹੈ, ਪਰ ਕੁਝ ਖਾਸ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ। ਉਹਦੇ ਵਿੱਚ ਸਭ ਤੋਂ ਪਹਿਲੀ ਹੈ ਕਿ ਪਲਾਸਟਿਕ ਦੀ ਮੂਰਤੀ, ਪਲਾਸਟਿਕ ਦਾ ਸਮਾਨ ਯੂਜ਼ ਨਹੀਂ ਹੁੰਦਾ ਲక్ష్ਮੀ ਪੂਜਾ 'ਚ। ਇਹ ਅੱਜ ਕੱਲ੍ਹ ਬੜਾ ਟ੍ਰੈਂਡ ਬਣ ਗਿਆ ਕਿ ਬੜੇ ਪਲਾਸਟਿਕ ਨੂੰ ਸ਼ੇਪ ਦੇਣਾ ਆਸਾਨ ਹੁੰਦਾ, ਬਹੁਤ ਸਟਾਈਲਿਸ਼ ਮੂਰਤੀਆਂ ਬਣ ਜਾਂਦੀਆਂ ਨੇ। ਇਹ ਬਹੁਤ ਖਤਰਨਾਕ ਹੈ। ਉਹ ਪਲਾਸਟਿਕ ਨੂੰ ਰਾਹੂ ਕਿਹਾ ਜਾਂਦਾ ਹੈ, ਠੀਕ ਹੈ। ਔਰ ਦੂਸਰਾ ਤੁਸੀਂ ਦੇਖੋ, ਲੋਹੇ ਦੇ, ਕੱਚ ਦੇ ਬਰਤਨ, ਟੁੱਟੇ ਬਰਤਨ, ਲੋਕੀ ਕਹਿੰਦੇ ਚੱਲ ਜਿਹੜਾ ਹੈ ਸਾਹਮਣੇ ਲਿਆ। ਨਹੀਂ, ਇਹਦੇ ਵਿੱਚ ਕੋਸ਼ਿਸ਼ ਕਰੋ ਤਾਂਬਾ, ਪਿੱਤਲ ਦੇ ਬਰਤਨ, ਕਾਂਸੇ ਦੇ ਬਰਤਨ, ਠੀਕ ਹੈ ਕਿ ਨਹੀਂ? ਜੇ ਚਾਂਦੀ ਸੋਨਾ ਤਾਂ ਚਲੋ ਹੁਣ ਬਹੁਤ ਲੋਕਾਂ ਦੇ ਪਹੁੰਚ, ਜਿਹਦੇ ਹੈ ਉਹਨੂੰ ਰੱਖ ਕੇ ਉਹ ਪਰਾਤ 'ਚ ਪੂਜਾ ਕਰੋ, ਲੱਕੜ ਦੇ ਫੱਟੇ 'ਤੇ ਪੂਜਾ ਕਰੋ, ਠੀਕ ਹੈ ਕਿ ਨਹੀਂ? ਆਸਨ ਜਿਹੜਾ ਦੇਣਾ ਹੈ, ਬੰਦਾ ਕਹਿੰਦਾ ਠੀਕ ਹੈ ਨਾ, ਜੇ ਮੰਦਰ 'ਚ ਪੂਜਾ ਕਰਦੇ ਜਾਂ ਥੱਲੇ ਉਹਨਾਂ ਨੂੰ ਅਲੱਗ ਤੋਂ ਵਿਰਾਜਮਾਨ ਕਰਾਉਣਾ, ਲੋਕੀ ਅੱਜ ਕੱਲ੍ਹ ਮੈਂ ਦੇਖਿਆ ਉਹ ਪਲਾਸਟਿਕ ਦੇ ਸਟੂਲ 'ਤੇ ਹੀ ਰੱਖ ਦਿੰਦੇ ਨੇ। ਉਹ ਨਾ, ਨਹੀਂ, ਬਿਲਕੁਲ ਐਸਾ ਗਲਤੀ ਨਾ ਕਰੋ। ਕੋਈ ਲੱਕੜ ਦਾ ਫੱਟਾ, ਕੋਈ ਲੱਕੜ ਲੱਕੜ ਜੂਠੀ ਵੀ ਨਾ ਸਾਫ਼ ਹੋ ਕੇ ਸੁੱਚੀ ਹੋ ਜਾਂਦੀ ਹੈ। ਪਲਾਸਟਿਕ ਨੂੰ ਗਲਤ ਹੀ ਮੰਨਿਆ ਜਾਂਦਾ ਹੈ ਕਿ ਅਸੀਂ ਉਹ 'ਚ ਲਾਲ ਕੱਪੜਾ ਵਿਛਾਤਾ ਜੀ, ਬੜਾ ਅੱਛਾ ਆਸਨ ਦੇਤਾ, ਅਸੀਂ ਡਿਟੋਲ ਨਾਲ ਪੂੰਝਤਾ, ਐਸਾ ਨਹੀਂ ਹੈ। ਇਹਦਾ ਬਹੁਤ ਖਾਸ ਧਿਆਨ ਰੱਖਣਾ ਹੈ। ਮੈਂ ਸਾਰੇ ਦਰਸ਼ਕਾਂ ਨੂੰ ਇਹ ਕਹੂੰਗਾ ਕਿ ਲక్ష్ਮੀ ਪੂਜਨ ਦੇ ਵਿੱਚ ਕੋਈ ਵੀ ਪਲਾਸਟਿਕ ਦਾ ਸਮਾਨ, ਲੋਹੇ ਦਾ ਸਮਾਨ ਤੇ ਕੱਚ ਦਾ ਸਮਾਨ ਕੋਸ਼ਿਸ਼ ਕਰੋ ਨਾ ਯੂਜ਼ ਕਰੋ। ਚਾਂਦੀ, ਤਾਂਬਾ, ਪਿੱਤਲ, ਪੁਰਾਣੀ ਪਲੇਟਾਂ ਸਾਰਿਆਂ ਕੋਲ ਹੁੰਦੀਆਂ ਨੇ ਤਾਂਬੇ ਪਿੱਤਲ ਦੇ, ਜਾਂ ਜਿਹੜੀ ਪੂਜਾ ਵਾਲੀ ਥਾਲ ਹੈ ਉਹਦੇ ਨਾਲ ਯੂਜ਼ ਕਰੋ, ਠੀਕ ਹੈ। ਜੇ ਬੰਦਾ ਕਹਿੰਦਾ ਮੇਰੇ ਕੋਲ ਨਹੀਂ ਹੈ ਜਾਂ ਬੜੀ ਐਮਰਜੈਂਸੀ, ਸਟੀਲ ਯੂਜ਼ ਕਰ ਲੈ। ਵੈਸੇ ਨਹੀਂ ਹੈ, ਪਰ ਫਿਰ ਵੀ ਬੰਦੇ ਨੇ ਪੂਜਾ ਕਰਨਾ ਚਾਹੀਦਾ। ਮੈਂ ਸਾਰਿਆਂ ਨੂੰ ਕਹਿਣਾ, ਜਿੱਦਾਂ ਮਰਜ਼ੀ ਹੋਵੇ ਸਨਾਤਨ ਧਰਮ ਨਾਲ ਜੁੜਿਆ ਰਹੇ, ਚਾਹੇ ਗਲਤੀ ਕਰ ਰਿਹਾ, ਚਾਹੇ ਅੱਛਾ ਕਰ ਰਿਹਾ, ਕੁਛ ਅੱਛਾ ਕਰੇ, ਪਰ ਇਹ ਚੀਜ਼ ਬਹੁਤ ਜ਼ਿਆਦਾ ਗਲਤ ਹੈ। ਔਰ ਇੱਕ ਚੀਜ਼ ਮੈਂ ਅੱਜ ਕੱਲ੍ਹ ਦੇਖ ਰਿਹਾ ਕਿ ਲక్ష్ਮੀ ਜੀ ਦਾ ਜਿਹੜਾ ਵਾਹਨ ਹੈ ਉਹ ਉੱਲੂ ਹੈ।
ਹਾਂਜੀ।
ਤੁਸੀਂ ਦੇਖਿਆ ਨਾ ਉੱਲੂ, ਆਪਾਂ ਸ਼ਬਦ ਹੀ ਕਹਿਣਾ, ਇੱਕ ਵੈਸੇ ਹਾਸੇ ਮਜ਼ਾਕ 'ਚ ਕਹਿਣਾ ਹੈ, ਬੰਦਾ ਜਿਹੜਾ ਮਤਲਬ ਥੋੜ੍ਹੀ ਜਿਹੀ ਗਲਤੀ ਕਰਦਾ ਕਹਿੰਦਾ ਤੂੰ ਉੱਲੂ ਹੈ, ਮਤਲਬ ਉਹਨੂੰ ਬੇਵਕੂਫ ਦੀ ਸੰਗਿਆ ਦੇਣ ਲੱਗ ਜਾਂਦੇ ਅਸੀਂ। ਉਹ ਮੈਂ ਕਈ ਰੀਲਸ, ਕਈ ਪੋਡਕਾਸਟ ਇੰਨਾ ਕੁ ਜ਼ਿਆਦਾ ਦੇਖ ਰਿਹਾ ਹਾਂ, ਕਿਉਂਕਿ ਇਸ ਸਮੇਂ ਦੀਵਾਲੀ ਨੂੰ ਲੈ ਕੇ ਸਿਰਫ ਸਿਰਫ ਵਿਊਜ਼ ਦੇ ਚੱਕਰਾਂ 'ਚ ਗਲਤ ਗਲਤ ਕਮੈਂਟਸ, ਗਲਤ ਚੀਜ਼ਾਂ ਜਿਹਨੂੰ ਪਤਾ ਹੀ ਨਹੀਂ ਹੈ, ਉਹ ਕਰਨ ਲੱਗ ਗਿਆ। ਹੁਣ ਲక్ష్ਮੀ ਦੇ ਉੱਲੂ ਵਾਲੇ ਵਾਹਨ ਦੀ ਇੰਨੀ ਕੁ ਜ਼ਿਆਦਾ ਹਾਈਪ ਕ੍ਰੀਏਟ ਕਰ ਰਹੇ ਨੇ ਕਿ ਉਹਨਾਂ ਦੀ ਪੂਜਾ ਕਰੋ, ਇੱਦਾਂ ਕਰੋ।
ਮੈਂ ਉਹਨਾਂ ਨੂੰ ਪਰਸਨਲੀ ਤੌਰ ਤੇ ਮਨਾ ਕਰੂੰਗਾ, ਲਛਮੀ ਨਾਰਾਇਣ ਜੀ ਨਾਲ ਹੀ ਅੱਛੀ ਲੱਗਦੀ ਹੈ, ਠੀਕ ਹੈ ਕਿ ਨਹੀਂ?
ਹਾਂ, ਬਿਲਕੁਲ।
ਉਹ ਉਹਨਾਂ ਦਾ ਵਾਹਨ ਹੈ, ਪਰ ਉਹਦੇ ਨਾਲ ਲਛਮੀ ਆਏਗੀ, ਦਿਮਾਗ ਖੋਲ ਕੇ ਅਸੀਂ ਇੰਨੇ ਕੁ ਜ਼ਿਆਦਾ ਲਾਲਚੀ ਜਾਂ ਕਿਸੇ ਦੀ ਇੱਜ਼ਤ ਹੀ ਨਹੀਂ ਕਰ ਪਾਵਾਂਗੇ ਜਾਂ ਅਸੀਂ ਸਿਰਫ ਪੈਸੇ ਨਾਲ ਸੰਬੰਧ ਰੱਖਾਂਗੇ, ਉਹ ਇਨਸਾਨ ਨਹੀਂ ਰਹੇਗਾ। ਉਹਦੇ ਰਿਲੇਸ਼ਨ, ਉਹਦੀ ਸਮਝਦਾਰੀ ਸਾਰੀ ਖਤਮ। ਇੱਕ ਤਾਂ ਵੈਸੇ ਵੀ ਸਮਾਜ ਹੁਣ ਬੜਾ ਅਲੱਗ ਚੱਲਦਾ ਜਾ ਰਿਹਾ।
ਮੈਂ ਇਸੇ ਦੇ ਨਾਲ ਤੁਹਾਨੂੰ, ਸੌਰੀ ਮੈਂ ਗੱਲ ਕੱਟ ਰਿਹਾ, ਬਟ ਆਪਾਂ ਇਹ ਸ਼ੁਰੂ ਤੋਂ ਚੀਜ਼ਾਂ ਘਰਾਂ 'ਚ ਵੀ ਸੁਣਦੇ ਆਏ ਹਾਂ ਵੀ ਜਦੋਂ ਇੱਕ ਆਪਾਂ ਚੌਂਕ ਦੇ ਵਿੱਚ ਜਦੋਂ ਦੀਵਾ ਰੱਖ ਕੇ ਆਉਂਦੇ ਘਰੇ ਪੂਜਾ ਕਰਨ ਤੋਂ ਬਾਅਦ, ਉੱਥੇ ਵੀ ਆਪਾਂ ਇਹੀ ਕਹਿ ਕੇ ਆਉਂਦੇ ਹਾਂ ਵੀ ਲਕਸ਼ਮੀ ਮਾਤਾ ਨਾਰਾਇਣ ਜੀ ਦੇ ਨਾਲ ਆਇਓ, ਉੱਲੂ 'ਤੇ ਸਵਾਰ ਹੋ ਕੇ ਨਾ ਆਇਓ। ਤਾਂ ਬਿਲਕੁਲ ਉਹ ਚੀਜ਼ਾਂ ਜਦੋਂ ਆਪਾਂ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ, ਪਰ ਅੱਜ ਕੱਲ੍ਹ ਜਿਹੜੇ ਵਿਦਵਾਨ ਬੈਠੇ ਨੇ ਉਹ ਗਲਤ ਜਿਹੜੀ ਹੈ ਉਹ ਜਾਣਕਾਰੀ ਅੱਗੇ ਪਹੁੰਚ ਪਹੁੰਚ ਕਰ ਪਹੁੰਚਦੀ ਕਰਦੇ ਨੇ, ਜਿਹਦੇ ਕਰਕੇ ਲੋਕ ਮਿਸਗਾਈਡ ਹੋ ਜਾਂਦੇ ਨੇ।
ਨਾ। ਦੇਖੋ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ, ਮੈਂ ਕਿਸੇ ਨੂੰ ਡਿਨਾਈ ਅੱਛਾਈ ਦੀ ਗੱਲ ਹੀ ਨਹੀਂ, ਗਲਤ ਚੀਜ਼ ਗਲਤ ਹੀ ਰਹੇਗੀ। ਬਚਪਨ ਦੇ ਕਹਿੰਦੇ ਆ ਰਹੇ ਹਾਂ, ਜਿਹੜਾ ਤੁਸੀਂ ਦੱਸਿਆ ਨਾ ਕਿ ਉੱਲੂ ਹੈ, ਉਹ ਚੀਜ਼ ਮੈਂ ਇੰਨੇ ਕੁ ਜ਼ਿਆਦਾ, ਮੈਨੂੰ ਇੰਨੇ ਜ਼ਿਆਦਾ ਫੋਨ ਯਾਰ, ਇੰਨੇ ਜ਼ਿਆਦਾ ਸਵਾਲ ਆ ਰਹੇ ਨੇ, ਤੁਸੀਂ ਕਮੈਂਟ 'ਤੇ ਇੰਨੇ ਕਿ ਉੱਲੂ ਵਾਲੇ ਫੋਟੋਜ਼ ਦੀ ਇੰਨੀ ਕੁ ਜ਼ਿਆਦਾ ਆ ਗਈ, ਲੋਕੀ ਆ ਕੇ ਪੰਡਿਤ ਜੀ ਆਹ ਦੀ ਪੂਜਾ ਕਰਾ ਦੇਣਾ, ਅੱਜ ਇਹਦੇ ਨਾਲ ਕਰ। ਉਹ ਨਹੀਂ ਰਾਜੇ, ਨਹੀਂ, ਉਹਦੀ ਪੂਜਾ ਨਹੀਂ ਕਰਨੀ। ਲక్ష్ਮੀ ਜੀ ਨਾਰਾਇਣ ਨਾਲ ਅੱਛੀ ਲੱਗਦੇ ਨੇ, ਪਤੀ ਪਤਨੀ ਨਾਲ ਅੱਛੇ ਲੱਗਦੇ ਕਿ ਘਰੇ ਸਿਰਫ ਪੈਸੇ ਨਾਲ ਘਰ ਨਹੀਂ ਚੱਲਦਾ ਹੁੰਦਾ, ਪਿਆਰ ਨਾਲ ਘਰ ਚੱਲਦਾ ਹੁੰਦਾ।
ਹੂੰ। ਬਿਲਕੁਲ।
ਮੇਰੇ ਸਾਰਿਆਂ ਨੂੰ ਸਿਰਫ ਲਾਸਟ 'ਚ ਇਹੀ ਕਹਿਣਾ ਚਾਹੂੰਗਾ, ਪੂਰਾ ਪਰਿਵਾਰ ਮਿਲ ਵੰਡ ਕੇ ਲక్ష్ਮੀ ਜੀ ਗਣੇਸ਼ ਜੀ ਦੀ ਪੂਜਾ ਕਰੇ। ਸਭ ਤੋਂ ਪਹਿਲਾਂ ਲਛ ਗਣੇਸ਼ ਜੀ ਦੀ ਆਰਤੀ ਕਰੇ, ਫਿਰ ਲక్ష్ਮੀ ਦੀ ਆਰਤੀ ਕਰੇ। ਮੈਂ ਇੱਕ ਹੋਰ ਬਹੁਤ ਅੱਛੀ ਚੀਜ਼ ਤੁਹਾਨੂੰ ਦੱਸਦਾ ਕਿ ਜਿੱਦਾਂ ਹੀ ਬੰਦਾ ਆਰਤੀ ਪੂਜਾ ਕਰਕੇ ਨਾ ਪੂਜਾ ਪਾਠ ਕਰ ਦਿੰਦਾ, ਨਾਲ ਹੀ ਉੱਠ ਕੇ ਚਲਾ ਜਾਂਦਾ ਹੈ।
ਹੂੰ।
ਲక్ష్ਮੀ ਜੇ ਤੁਹਾਡੇ ਪੂਜਾ ਪਾਠ 'ਚ ਆਈ, ਤੁਸੀਂ ਚਲੇ ਗਏ, ਉਹਨੇ ਵੀ ਚਲੇ ਜਾਣਾ। ਇੱਕ ਦਿਨ ਉਸ ਤੋਂ ਬਾਅਦ ਬੈਠ ਕੇ ਨੱਕ ਰਗੜ ਕੇ ਮਾਫੀ ਮੰਗ ਕੇ ਕਿ ਕਿਰਪਾ ਦ੍ਰਿਸ਼ਟੀ ਮਾਤਾ ਰਾਣੀ ਆਪਣੀ ਬਣਾਏ ਰੱਖੋ, ਜਿਹੜੀ ਭੁੱਲ ਚੁੱਕ ਹੋਈ ਸ਼ਮਾ ਕਰ ਦਿਓ। ਇਹ ਸ਼ਬਦ ਜੇ ਆਪਾਂ ਕਿਸੇ ਨਾਲ ਲੜੇ ਵੀ ਹੋਈਏ ਨਾ ਜਾਂ ਕਿਸੇ ਨਾਲ ਸਾਡਾ ਮਤਭੇਦ ਹੈ, ਉਹਦੇ ਨਾਲ ਵੀ ਜਾ ਕੇ ਆਪਾਂ ਗੱਲ ਕਰਦੇ ਨਾ, ਕਿਸੇ ਨਾ ਕਿਸੇ ਮਨ 'ਚ ਵੀਹ ਪੰਜਾਹ ਪੈਸੇ ਸੱਠ ਪੈਸੇ ਨਰਮੀ ਆ ਹੀ ਜਾਂਦੀ ਹੈ।
ਬਿਲਕੁਲ।
ਇਹ ਇੱਕ ਕੁਦਰਤੀ ਵਿਧਾਨ ਹੈ, ਇੱਕ ਹਿਊਮਨ ਨੇਚਰ ਹੈ। ਤੇ ਇਸ ਕਰਕੇ ਸ਼ਮਾ ਯਾਚਨਾ ਕਰਕੇ ਪੰਜ ਦਸ ਮਿੰਟ ਤੇ ਬੈਠ ਕੇ ਫੈਮਿਲੀ ਨਾਲ ਬੈਠ ਕੇ ਨੋਰਮਲ ਹੱਸ ਖੇਡ ਦੀ ਗੱਲਾਂ ਕਰ ਲਓ, ਨਹੀਂ ਪਰਮਾਤਮਾ ਦੀ ਗੱਲਾਂ ਹੋਣੀਆਂ, ਨੋਰਮਲ ਉੱਥੇ ਬੈਠੋ, ਜਿਹੜਾ ਪ੍ਰਸ਼ਾਦ ਭਾਵ ਮਿਲਦਾ ਪਾਣ ਤੋਂ ਬਾਅਦ ਉੱਠੋ ਉੱਠਣਾ। ਲੋਕੀ ਕੀ ਕਰਦੇ, ਪ੍ਰਸ਼ਾਦ ਲਿਆ, ਚਲੋ ਜੀ ਆਪਾਂ ਪਟਾਕੇ ਚਲਾਉਂਦੇ ਹਾਂ, ਚਲੋ ਜਿੱਧਰ, ਉਹ ਨਹੀਂ, ਉੱਥੇ ਬੈਠ ਕੇ ਪ੍ਰਸ਼ਾਦ ਪਾਓ, ਮਾਤਾ ਰਾਣੀ ਦਾ ਆਸ਼ੀਰਵਾਦ ਸਮਝ ਕੇ, ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸਮਝ ਕੇ ਉੱਥੇ ਪ੍ਰਸ਼ਾਦ ਪਾ ਕੇ ਉੱਠਣਾ। ਇਹ ਬਹੁਤ ਛੋਟੀ ਚੀਜ਼ ਹੈ, ਪਰ ਲక్ష్ਮੀ ਦੀ ਪੂਰਾ ਪੂਜਾ ਪਾਠ ਦਾ ਫਲ ਇਹ 'ਚ ਹੀ ਹੈ। ਇਹ ਲੋਕਾਂ ਨੂੰ, ਜਾਂ ਮੈਂ ਤਾਂ ਨਹੀਂ ਕਹੂੰਗਾ ਵਿਦਵਾਨ ਹੈ, ਉਹਨਾਂ ਨੂੰ ਜਿਹੜੇ ਪੜ੍ਹੇ ਨਹੀਂ ਹੈ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਬਿਲਕੁਲ, ਬਿਲਕੁਲ।
ਇਸ ਕਰਕੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਮੇਨ ਚੀਜ਼ ਦੇਖੋ, ਮੰਤਰ ਤਾਂ ਬਹੁਤ ਸਾਰੇ ਲక్ష్ਮੀ ਸਿੱਧੀ ਦੇ, ਜਿੰਨੇ ਸਾਰੇ ਮੰਤਰ ਲੈ ਲਓ ਉਨੇ ਘੱਟ ਹੈ, ਠੀਕ ਹੈ ਕਿ ਨਹੀਂ? ਕੋਈ ਵੀ ਮੰਤਰ ਜਿਹੜਾ ਤੁਹਾਨੂੰ ਆਉਂਦਾ, ਜਿਹੜੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਵੀ ਨਾਮ ਲੈ ਲਓ, ਉਹ ਵੀ ਸਿੱਧ ਹੁੰਦਾ ਲక్ష్ਮੀ ਜੀ ਤੇ। ਸਿਰਫ ਇੱਕ ਲਾਲਚ ਹੀ, ਜਿਹੜਾ ਲక్ష్ਮੀ ਦੀ ਆਰਤੀ ਪੂਜਾ ਕਰਨੀ ਹੈ, ਉਹਦੇ ਨਾਲ ਜਿਹੜਾ ਪ੍ਰਸ਼ਾਦ ਮਿਲਣਾ, ਉੱਥੇ ਦਸ ਮਿੰਟ ਬੈਠ ਕੇ ਫਿਰ ਉੱਠਣਾ ਹੈ।